ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਪਿੱਦੀ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ। ਤਰਨਤਾਰਨ ਦੇ ਬਿਲਕੁਲ ਨਜ਼ਦੀਕ ਹੀ ਹੈ ਜੀ, ਕਚਹਿਰੀਆਂ ਕੋਲ। ਕੋਈ ਬਾਈ ਨੂੰ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਆ ਜੀ, ਦੋ ਕੁ ਪਸ਼ੂ ਆ। ਤੇ ਆਓ ਬਾਈ ਜੀ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਮੁਬਾਰਕ ਜੀ।
ਵਪਾਰ ਦਾ ਆਪਾਂ ਕਰਦੇ ਨਹੀਂ?
ਹਾਂਜੀ।
ਵਪਾਰ ਦਾ ਕਰਦੇ ਨਹੀਂ?
ਨਹੀਂ, ਵਪਾਰ ਦਾ ਨਹੀਂ, ਆਪਾਂ ਵੈਸੇ ਲਿਆਂਦੀਆਂ ਵੀ ਆਈਆਂ ਮੱਝਾਂ ਤੇ ਆਪਾਂ ਸੇਲ ਕਰਨੀ ਤੇ ਡੇਅਰੀ ਦਾ ਕੰਮ ਆ ਤੇ ਥੋੜਾ ਕੋਈ ਡੰਗਰ ਲੈ ਆਈਦਾ ਵਾ ਤੇ ਵੇਚ ਦਈਦਾ ਵਾ।
ਅੱਛਾ। ਠੀਕ ਆ। ਹਾਂਜੀ। ਹਾਂਜੀ। ਫਿਰ ਮੈਂ ਕਰ ਲੈਂਦੇ ਮਾੜਾ ਮੋਟਾ।
ਇਹ ਜਿਹੜੀ ਆਪਣੀ ਆ ਵੀਡੀਓ ਬਣਾਉਣ ਲੱਗੇ ਪਹਿਲੀ ਆ।
ਅੱਛਾ, ਠੀਕ ਆ, ਚਲੋ ਕੋਈ ਨਹੀਂ, ਕੋਈ ਨਹੀਂ।
ਵੀਡੀਓ ਪਹਿਲੀ।
ਤੇ ਕਿੰਨੇ ਮਹੀਆਂ ਜੀ ਫਿਰ?
ਦੋ ਜੀ।
ਆ ਜਾਓ ਫਿਰ, ਦੱਸੋ ਫਿਰ ਇਹਦੇ ਬਾਰੇ।
ਆ ਇਹ ਭਾਜੀ, ਇਹਨੂੰ 6 ਦਿਨ ਹੋਏ ਆ ਸੂਈ ਨੂੰ ਤੇ ਆਹ ਬੱਚਾ ਇਹਦਾ ਤੇ 10 ਲੀਟਰ ਦੁੱਧ ਦੀ ਹੈ।
ਦੁੱਧ ਕਿੰਨਾ ਜੀ? ਅੱਛਾ, ਠੀਕ ਆ। ਅੱਛਾ, 10 ਕਿਲੋ ਦੁੱਧ ਹੈਗਾ।
ਆਹੋ, ਤੇ 13-14 ਲੀਟਰ ਕਰ ਆਊਗੇ ਜੇ 6 ਦਿਨ ਹੋਏ ਆ।
ਠੀਕ। 6 ਦਿਨ ਹੋਏ।
ਹਾਂ, ਉਹਨੂੰ
ਤੇ ਖੋਲੋ ਜੀ, ਲਓ ਜੀ, ਆ ਦੇਖੋ ਚੁਆਈ ਚੂ ਕਿਵੇਂ ਜੀ?
ਬਹੁਤ ਵਧੀਆ ਪੋਲੀ।
ਆ ਜਾਓ, ਭਰ ਲਾ, ਭਰ ਲਾ। ਆ ਜਾਓ, ਆ ਜਾਓ, ਆ ਜਾਓ। ਕਰਦੇ ਫੁੱਲ ਹੀ, ਫੁੱਲ ਹੀ ਕਰਦੇ। ਚੁਆਈ ਬਿਲਕੁਲ ਵਧੀਆ ਹੈ ਜੀ।
ਵਧੀਆ ਪੋਲੀ।
ਹਾਂਜੀ, ਬੋਲੋ।
ਭਾਜੀ, ਮੁੱਲ ਤੇ ਭਾਵੇਂ ਇੱਕ 20 ਕਰ ਲਈਏ ਤੇ ਆਪਾਂ ਇੱਕ ਪੂਰੇ ਦੀ ਦੇ ਦਾਂਗੇ।
ਹਾਂ, ਲੱਖ ਦੀ ਕਰ ਦਿਓ ਮਾਨਤਾਨ।
ਹਾਂਜੀ, ਤੁਸੀਂ ਕਰ ਦਿਓ,
ਨਹੀਂ, ਤੁਸੀਂ ਆਪ ਹੀ ਕਰ ਦਿਓ।
ਕਰ ਦਿਓ, ਕੋਈ ਨਹੀਂ।
ਚਲੋ 5 ਛੱਡ ਦਿਓ।
ਚਲੋ ਜਿੱਦਾਂ ਤੁਸੀਂ ਕਹਿੰਦੇ ਜੀ, ਛੋੜ ਹੀ ਹੋਣੀ ਆ।
ਠੀਕ ਹੈ ਜੀ। ਹਾਂ, ਛੋੜ ਹੀ ਕਰ ਦੇ, ਕੋਈ ਨਹੀਂ। ਤੇ ਆਹ ਹੈ ਜੀ,
ਇਹਨੂੰ ਭਾਜੀ ਹੋਏ ਆ 25 ਕੁ ਦਿਨ ਹੋ ਗਏ ਆ।
25 ਦਿਨ ਹੋ ਗਏ ਆ। ਠੀਕ ਆ।
ਹਾਂ, ਇਹ ਆਪਣੇ ਕੋਲ 3 ਕੁ ਦਿਨ ਹੋਏ ਆ ਇਹਨੂੰ। ਇਹਨੇ ਜੀ ਨਹੀਂ ਲਾਇਆ, 14 ਲੀਟਰ ਦੁੱਧ ਆਪਾਂ ਚੋ ਕੇ ਲਿਆਂਦਾ ਇਹਦੇ ਕੋਲ।
ਹਾਂਜੀ। ਅੱਛਾ।
ਹੁਣ ਹੈਗਾ ਜੇ 12 ਵਜੇ, 11 ਤੇ ਆਪਾਂ ਮਿਣ ਕੇ ਦੇ ਦਾਂਗੇ, ਤੋਲ ਕੇ ਦੇ ਦਾਂਗੇ।
ਹਾਂ, 11।
ਹਾਂਜੀ,
ਠੀਕ ਆ। ਇਹ ਕਿੱਥੋਂ ਲਈ ਫਿਰ?
ਇਹ ਵੀ ਹੈਗੀ ਹਰਿਆਣੇ ਦੀ, ਉਧਰੋਂ ਆਈ ਮੱਝ ਤੇ ਆਪਾਂ ਇਧਰੋਂ ਲਈ ਆ।
ਹਾਂ, ਆਪਾਂ ਇੱਧਰੋਂ ਲਏ। ਇਹ ਵੀ ਖੋਲੋ, ਖੋਲੋ ਜੀ, ਆ ਜਾਓ।
ਆ ਖੋਲ ਓਏ,
ਲਓ ਜੀ, ਇਹ ਵੀ ਦੇਖੋ,
ਮੱਝ ਬਹੁਤ ਵੱਡੀ ਆ, ਵੱਡੀ ਆ।
ਵੱਡੀ ਮੈਂਹ ਪੂਰੀ ਜੀ। ਤੇ ਬੱਚਾ ਮਰ ਕੀ ਆ ਗਿਆ ਜੀ?
ਬੱਚਾ ਕੱਟਾ ਇਹਦੇ ਮਗਰ, ਉਹਦੇ ਮਗਰ ਕੱਟੀ।
ਇੱਥੋਂ ਦੇ ਮਗਰ ਕੱਟੀ ਜੀ।
ਇਹ ਕੱਟਾ।
ਤੋਰ ਇਹਨੂੰ। ਲਓ ਜੀ, ਆ ਦੇਖੋ ਚੁਆਈ ਚੁਆਈ ਦੀ ਵਧੀਆ ਤੇ ਚੰਗੀ ਮੈਂਹ।
ਮੈਂ ਕਹਿੰਦਾ ਪੋਲੀ
ਆ ਆ ਜਾਓ ਜੀ, ਆ ਜਾਓ, ਲਿਆਓ। ਬਸ ਠੀਕ ਹੈ। ਹਾਂਜੀ,
ਵੇਖ ਲਓ, ਮੱਝ ਵੱਡੀ ਆ, ਲੋਕੀ ਤੇ ਡੇਢ ਡੇਢ ਕਰੀ ਜਾਂਦੇ ਇਹਦਾ।
ਬੋਲੋ।
ਇੱਕ 10 ਕਰ ਦਈਏ।
ਹਾਂਜੀ।
ਇੱਕ 10 ਕਰ ਲਈਏ, ਇੱਕ 10 ਦੀ ਦੇ ਦਈਏ।
ਕਿੰਨੇ ਦੀ? ਕਿੰਨੇ ਦੇ ਰਹੋਗੇ?
ਤੁਸੀਂ ਕਰ ਦਿਓ।
ਚਲੋ ਪੰਜ ਛੱਡ ਦਿਓ।
ਚਲੋ ਛੋੜ ਹੀ ਹੋਣੀ।
ਛੋੜ ਹੀ ਕਰ ਦੇ। ਲਓ ਜੀ, ਦੋ ਮਹੀਆਂ ਬਾਈਆਂ ਕੋਲ ਜੀ। ਬਾਕੀ ਮੇਰੇ ਵੀਰ ਇੱਥੇ ਆ ਕੇ ਚੈੱਕ ਕਰਕੇ ਚੋਈ ਕਰਕੇ। ਇਹਦਾ ਬੱਚਾ ਕਿਹੜਾ ਜੀ?
ਦੋ ਟਾਈਮ ਜੋਵੇ ਕੋਈ ਜਿੱਦਾਂ।
ਇਹਦਾ ਬੱਚਾ ਕਿਹੜਾ?
ਇਹਦਾ ਵੀ।
ਅੱਛਾ, ਆਹ ਬੱਚਾ ਜੀ।
ਹਾਂ, 20 25 25 ਕੁ ਦਿਨ ਹੋ।
ਚਲੋ 25 ਦਿਨ ਹੋ ਗਏ, ਮਹੀਨਾ ਹੀ ਲਾ ਲਓ।
ਆ ਮਹੀਨਾ।
ਹਾਂ, ਚਲੋ ਬੋਲੋ ਬਈ ਜੀ, ਨੰਬਰ ਹੀ ਬਾਈ ਜੀ ਆਪਣਾ।
99155 33392।
ਹਾਂਜੀ। ਠੀਕ ਆ।
ਬਲਦੇਵ ਸਿੰਘ ਆਪਣਾ ਨਾਮ।
ਪਿੰਡ ਪਿੱਦੀ।
ਪਿੰਡ ਪਿੱਦੀ ਦੇ ਲਾਗੇ ਪੈ ਜਾਂਦਾ ਵਾ।
ਠੀਕ ਆ, ਸਤਿ ਸ਼੍ਰੀ ਅਕਾਲ।
ਹਾਂਜੀ।